ਮਾਨ ਸਾਹਿਬ, ਸਾਡੇ ਇਲਾਕੇ 'ਚ ਜੈ ਜੈਕਾਰ ਹੋਈ ਪਈ ਆ ਤੁਹਾਡੇ ਆਉਣ ਨਾਲ। ਮੈਂ ਅੰਦਰ ਕਹਿ ਕੇ ਆਇਆ ਵੀ ਮਾਨ ਸਾਹਿਬ, ਤੁਹਾਡੀ ਪਾਰੀ ਬਹੁਤ ਲੰਬੀ ਹੋਵੇ, ਪਰਮਾਤਮਾ ਤੁਹਾਨੂੰ ਲੰਬੀ ਉਮਰ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨੋਰੰਜਨ ਕਰਦੇ ਰਹੋ। ਤੁਸੀਂ ਸਾਡੇ ਘਰ ਦੇ ਹੋ, ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਹੋਈ ਹੋਈ ਹੈ ਅੱਜ ਇੱਥੇ। ਸੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ। ਇਸ ਕਮੇਟੀ ਦਾ, ਸਾਰੇ ਭਰਾਵਾਂ ਦਾ, ਜਿਨ੍ਹਾਂ ਨੇ ਇਹ ਸ਼ਾਨਦਾਰ ਪ੍ਰੋਗਰਾਮ ਰਚਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਤੇ ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ, ਉਹਨਾਂ ਦਾ ਧੰਨਵਾਦ। ਤੇ ਤੁਹਾਨੂੰ ਇੱਕ ਵਾਰ ਫੇਰ ਆਪਣੇ ਘਰ ਦੇ ਵਿੱਚ ਜੀ ਆਇਆਂ ਨੂੰ। ਜਦ ਆਪਣੇ ਘਰ ਦੇ ਸਵਾਗਤ ਕਰਦੇ ਨਾ, ਵੀ ਜ਼ਿਆਦਾ ਸਵਾਦ ਆਉਂਦਾ। ਇੱਕ ਵਾਰ ਜ਼ੋਰ ਦੇ ਕੇ ਚੀਕਾਂ ਮਾਰ ਦਿਓ।
ਧੰਨਵਾਦ ਬਾਈ ਜੀ, ਧੰਨਵਾਦ। ਕਰੀਏ ਫਿਰ ਸ਼ੁਰੂ, ਗੱਲਾਂ ਬਾਅਦ 'ਚ ਕਰਾਂਗੇ। ਤੁਸੀਂ ਵੀ ਲੇਟ ਹੋ ਗਏ, ਟਾਈਮ ਨਾਲ ਸੌਵਾਂਗੇ, ਸਵੇਰੇ ਫੇਰ ਕੰਮ ਲੱਗਾਂਗੇ। ਇੱਕ ਬੇਨਤੀ ਤੁਹਾਨੂੰ ਕਰਨੀ ਹੈ, ਆਪਣੇ ਆਪਣੇ ਪਿੰਡ 'ਚ ਇਹਨਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਟੇਕਦੇ ਆ ਵੀ ਕਲਾਕਾਰ ਇੱਕ ਐਸੀ ਜਮਾਤ ਹੈ, ਖੁਸ਼ ਹੋ ਕੇ ਪੈਸੇ ਦੇ। ਇਹ ਤਾਂ ਖੁਸ਼ ਹੋਇਆ ਬੰਦਾ ਵੀ ਰੇਟ ਕਰਦਾ ਦੁਕਾਨ ਤੇ ਵੀ ਘੱਟ ਕਰ ਲਵੇ। ਐਸੀ ਕਿਰਪਾ ਆਰਟਿਸਟਾਂ ਦੀ ਕੁਦਰਤ ਦੀ। ਔਰ ਤੁਹਾਡਾ ਕਰਮ ਹੈ ਕਿ ਤੁਸੀਂ ਸੁਣਦੇ ਹੋ, ਇੰਨਾ ਪਿਆਰ ਸਤਿਕਾਰ ਦਿੰਦੇ ਹੋ। ਚੱਲ ਪਿੰਡ ਪਹਿਰਾ ਲੱਗਦਾ।
ਮਾਨ ਸਾਹਿਬ, ਸਾਡੇ ਇਲਾਕੇ 'ਚ ਜੈ ਜੈਕਾਰ ਹੋਈ ਪਈ ਆ ਤੁਹਾਡੇ ਆਉਣ ਨਾਲ। ਮੈਂ ਅੰਦਰ ਕਹਿ ਕੇ ਆਇਆ ਵੀ ਮਾਨ ਸਾਹਿਬ, ਤੁਹਾਡੀ ਪਾਰੀ ਬਹੁਤ ਲੰਬੀ ਹੋਵੇ, ਪਰਮਾਤਮਾ ਤੁਹਾਨੂੰ ਲੰਬੀ ਉਮਰ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨੋਰੰਜਨ ਕਰਦੇ ਰਹੋ। ਤੁਸੀਂ ਸਾਡੇ ਘਰ ਦੇ ਹੋ, ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਹੋਈ ਹੋਈ ਹੈ ਅੱਜ ਇੱਥੇ। ਸੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ। ਇਸ ਕਮੇਟੀ ਦਾ, ਸਾਰੇ ਭਰਾਵਾਂ ਦਾ, ਜਿਨ੍ਹਾਂ ਨੇ ਇਹ ਸ਼ਾਨਦਾਰ ਪ੍ਰੋਗਰਾਮ ਰਚਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਤੇ ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ, ਉਹਨਾਂ ਦਾ ਧੰਨਵਾਦ। ਤੇ ਤੁਹਾਨੂੰ ਇੱਕ ਵਾਰ ਫੇਰ ਆਪਣੇ ਘਰ ਦੇ ਵਿੱਚ ਜੀ ਆਇਆਂ ਨੂੰ। ਜਦ ਆਪਣੇ ਘਰ ਦੇ ਸਵਾਗਤ ਕਰਦੇ ਨਾ, ਵੀ ਜ਼ਿਆਦਾ ਸਵਾਦ ਆਉਂਦਾ। ਇੱਕ ਵਾਰ ਜ਼ੋਰ ਦੇ ਕੇ ਚੀਕਾਂ ਮਾਰ ਦਿਓ।
ਧੰਨਵਾਦ ਬਾਈ ਜੀ, ਧੰਨਵਾਦ। ਕਰੀਏ ਫਿਰ ਸ਼ੁਰੂ, ਗੱਲਾਂ ਬਾਅਦ 'ਚ ਕਰਾਂਗੇ। ਤੁਸੀਂ ਵੀ ਲੇਟ ਹੋ ਗਏ, ਟਾਈਮ ਨਾਲ ਸੌਵਾਂਗੇ, ਸਵੇਰੇ ਫੇਰ ਕੰਮ ਲੱਗਾਂਗੇ। ਇੱਕ ਬੇਨਤੀ ਤੁਹਾਨੂੰ ਕਰਨੀ ਹੈ, ਆਪਣੇ ਆਪਣੇ ਪਿੰਡ 'ਚ ਇਹਨਾਂ
ਗੁਰੂ ਨਾਨਕ ਸਾਹਿਬ ਦੇ ਚਰਨਾਂ ਟੇਕਦੇ ਆ।
ਵੀ ਕਲਾਕਾਰ ਇੱਕ ਐਸੀ ਜਮਾਤ ਹੈ, ਖੁਸ਼ ਹੋ ਕੇ ਪੈਸੇ ਦੇ। ਇਹ ਤਾਂ ਖੁਸ਼ ਹੋਇਆ ਬੰਦਾ ਵੀ ਰੇਟ ਕਰਦਾ ਦੁਕਾਨ ਤੇ ਵੀ ਘੱਟ ਕਰ ਲਵੇ। ਐਸੀ ਕਿਰਪਾ ਆਰਟਿਸਟਾਂ ਦੀ ਕੁਦਰਤ ਦੀ। ਔਰ ਤੁਹਾਡਾ ਕਰਮ ਹੈ ਕਿ ਤੁਸੀਂ ਸੁਣਦੇ ਹੋ, ਇੰਨਾ ਪਿਆਰ ਸਤਿਕਾਰ ਦਿੰਦੇ ਹੋ। ਚੱਲ ਪਿੰਡ ਪਹਿਰਾ ਲੱਗਦਾ।